ਸਤਿ ਸ਼੍ਰੀ ਅਕਾਲ ਦੋਸਤੋ, ਮੈਂ Sandeep gharangna ਤੇ ਆਪਾਂ ਪਹੁੰਚੇ ਹੋਏ ਸੀ ਮੋਹਾਲੀ ਦੇ 67 ਸੈਕਟਰ ਦੇ ਵਿੱਚ। ਤੇ ਇੱਥੇ ਆਪਾਂ ਯਾਰ ਇੱਕ ਬੜੀ ਅਜੀਬ ਚੀਜ਼ ਦੇਖਣ ਨੂੰ ਮਿਲੀ, ਮਤਲਬ ਵਿਤਕਰਾ ਮਿਲਿਆ ਪੰਜਾਬੀਆਂ ਦਾ। ਤੇ ਜੋ ਕਿ ਮਤਲਬ ਇੱਕ ਸਿੱਖ ਸਰਦਾਰ ਵੀਰ ਆ ਯਾਰ, ਮਤਲਬ ਆਪਦੀ ਗੱਡੀ ਤੇ ਖਾਣਾ ਬਣਾ ਕੇ ਲੈ ਕੇ ਆਉਂਦੇ ਆ, ਰਾਜਮਾਂਹ, ਕੜ੍ਹੀ ਚਾਵਲ ਵਗੈਰਾ, ਜਿਵੇਂ ਤੁਸੀਂ ਮੈਨੂ ਦੇ ਵਿੱਚ ਦੇਖ ਹੀ ਰਹੇ ਹੋ। ਤੇ ਇੱਕ ਪਾਸੇ ਪ੍ਰਵਾਸੀ ਮਜ਼ਦੂਰਾਂ ਦੀਆਂ ਦੁਕਾਨਾਂ ਲੱਗੀਆਂ ਹੋਈਆਂ ਨੇ ਤੇ ਪੰਜਾਬੀ ਭਰਾ ਕੀ ਕਰਦੇ ਨੇ, ਆਪਣੇ ਪ੍ਰਵਾਸੀ ਮਜ਼ਦੂਰਾਂ ਨੂੰ ਜ਼ਿਆਦਾ ਮਤਲਬ ਪਹਿਲ ਦਿੰਦੇ ਨੇ, ਮਹੱਤਤਾ ਦਿੰਦੇ ਨੇ। ਤੇ ਇਹ ਵਿਚਾਰੇ ਕੋਲੇ ਬਿਲਕੁਲ ਵੀ ਆਪਣੇ ਭਰਾ ਕੋਲੇ ਕੰਮ ਨਹੀਂ ਹੈਗਾ ਯਾਰ। ਤੇ ਪੰਜਾਬੀਓ, ਇਸ ਤਰ੍ਹਾਂ ਦਾ ਵਿਤਕਰਾ ਨਾ ਕਰਿਆ ਕਰੋ। ਤੇ ਆਪਾਂ ਹੁਣ ਜਾਣਦੇ ਹਾਂ ਬਾਈ ਤੋਂ ਵੀ ਕੀ ਕੁਛ ਆ ਬਾਈ ਦੇ ਕੋਲੇ। ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰੇ।
ਬਾਈ ਜੀ, ਕੀ ਨਾਮ ਆ ਆਪਣਾ?
ਇੰਦਰਦੀਪ ਹੈ ਵੀਰੇ।
ਅੱਛਾ, ਤੇ ਬਾਈ ਆਪਣਾ ਖੁਦ ਦਾ ਹੀ ਕੰਮ ਆ ਫਿਰ?
ਹਾਂਜੀ।
ਇਹ ਆਪਣੇ ਪੰਜਾਬੀ ਭਰਾ ਪਿਆਰ ਦੇ ਰਹੇ ਨੇ, ਮਤਲਬ ਕੰਮਕਾਰ ਦੇ ਵਿੱਚ ਸਾਥ ਦੇ ਰਹੇ ਨੇ ਤੁਹਾਡਾ?
ਨਹੀਂ, ਘੱਟ ਵੱਧ ਹੀ ਆਉਂਦੇ ਨੇ ਪੰਜਾਬੀ।
ਕਿਉਂ ਬਾਈ, ਕੀ ਗੱਲ?
ਬਸ ਵੈਸੇ ਹੀ ਆਉਂਦੇ ਆ, ਦੇਖ ਕੇ ਅੱਗੇ ਨਿਕਲ ਜਾਂਦੇ ਆ। ਉਹ ਅੱਗੇ ਥੋੜ੍ਹਾ ਜਿਹਾ ਰੇਟ ਕਰਕੇ ਵੀ, ਕੁਆਲਿਟੀ ਕਰਕੇ ਕਿ ਹਾਂ ਵੀ ਸਸਤਾ ਮਿਲਦਾ ਥੋੜ੍ਹਾ ਜਿਹਾ, ਇਸ ਕਰਕੇ।
ਤੇ ਤੁਸੀਂ ਬਈ ਖਾਣਾ ਨਹੀਂ ਫਿਰ ਵਧੀਆ ਬਣਾਉਂਦੇ ਹੋਣੇ?
ਨਾ, ਸਾਡਾ ਇੱਕ ਵਾਰੀ ਖਾਣਗੇ ਤਾਂ ਆਪੇ ਹੀ ਫਿਰ ਦੂਜੀ ਵਾਰ ਤਾਂ ਆਏਗਾ ਬੰਦਾ।
ਅੱਛਾ, ਘੈਂਟ ਹੁੰਦੀ ਹੈ ਚੀਜ਼?
ਹਾਂ ਵੀਰੇ।
ਲਓ ਕਰਾਓ ਚੈੱਕ ਫਿਰ, ਕੀ ਕੀ ਹੈ ਬਈ?
ਦੇਖੋ, ਰਾਜਮਾ ਘਰ ਦੇ ਬਣੇ ਹੋਏ ਤਾਂ ਵਧੀਆ।
ਅੱਛਾ ਜੀ, ਰਾਜਮਾ।
ਹਾਂ, ਸਾਫ ਸੁਥਰੇ ਐਨ, ਧੋ ਕੇ ਚੰਗੀ ਤਰ੍ਹਾਂ ਬਣਾਉਂਦੇ ਆ।
ਘਰੋਂ ਤਿਆਰ ਕਰਕੇ ਲੈ ਕੇ ਆਉਂਦੇ?
ਹਾਂਜੀ ਹਾਂਜੀ, ਆਹ ਪਕੌੜੇ ਵਾਲੀ ਕੜ੍ਹੀ ਹੈ।
ਕਿਆ ਬਾਤ ਹੈ, ਠੀਕ ਹੈ।
ਇਹ ਚਾਵਲ ਹੋ ਗਈ ਤੇ ਆਪਾਂ ਲੱਸੀ ਹੁੰਦੀ 10 ਰੁਪਏ ਦੀ।
ਠੀਕ ਹੈ ਜੀ।
ਤੇ ਫੁੱਲ ਦੇ ਨਾਲ ਫੁੱਲ 10 ਰੁਪਏ ਲੱਸੀ ਫ੍ਰੀ ਦਿੰਦੇ ਆਪਾਂ।
ਠੀਕ ਹੈ ਬਾਈ।
ਫੁੱਲ ਪਲੇਟ ਨਾਲ।
ਅੱਛਾ, ਤੇ ਬਈ ਯਾਰ ਕਿੰਨੀ ਕੁ ਆਊਟਪੁੱਟ ਕੱਢ ਲੈਂਦੇ ਹੋ? ਇੱਕ ਦਿਨ ਦੀ ਦਿਹਾੜੀ ਨਿਕਲਦੀ ਆ? ਮੈਨੂੰ ਤਾਂ ਲੱਗਦਾ ਜਿਵੇਂ ਤੁਸੀਂ ਗੱਡੀ ਦਾ ਤੇਲ ਵੀ ਫੂਕ ਕੇ ਆਉਂਦੇ, ਕਾਰ ਆਪਦੀ ਲੈ ਕੇ ਆਉਂਦੇ ਨਾਲ, ਤੇ ਮੈਨੂੰ ਤਾਂ ਨਹੀਂ ਲੱਗਦਾ ਵੀ ਆਊਟਪੁੱਟ ਕੱਢ ਲੈਂਦੇ ਹੋਵੋਗੇ, ਦਿਹਾੜੀ ਕੱਢ ਲੈਂਦੇ ਹੋਵੋਗੇ।
ਨਾ ਬਈ। ਟਾਈਮ ਪਾਸ ਨਿਕਲ ਜਾਂਦਾ ਵਾ ਥੋੜ੍ਹਾ ਬਹੁਤਾ।
ਹਾਂ, ਕਿਉਂਕਿ ਹੁਣ ਦੁਪਹਿਰ ਦਾ ਸਮਾਂ ਹੋ ਚੁੱਕਿਆ ਤੇ ਤੁਸੀਂ ਆਪਾਂ ਦੇਖੀਏ ਵੀ ਕਿ ਬਾਈ ਕੋਲੋਂ ਸਿਰਫ ਇੱਕ ਲੱਸੀ ਦਾ ਗਲਾਸ ਵਿਕਿਆ ਹੈਗਾ, ਸਿਰਫ ਇੱਕ ਲੱਸੀ ਦਾ ਗਲਾਸ ਵਿਕਿਆ ਸਰਦਾਰ ਵੀਰ ਦਾ।
ਖਰਚਾ ਹੀ ਨਿਕਲਦਾ ਹਾਲੇ ਤਾਂ।
ਤੇ ਪੰਜਾਬੀਓ, ਐਂ ਨਾ ਕਰਿਆ ਕਰੋ ਯਾਰ ਵੀ ਆਪਣੇ ਪੰਜਾਬੀ ਭਰਾਵਾਂ ਦਾ ਸਾਥ ਦਿਆ ਕਰੋ। ਬਗਾਨਿਆਂ ਦੀ ਬਾਂਹ ਆਪਾਂ ਪਹਿਲਾਂ ਫੜਦੇ ਹਾਂ, ਆਪਣੇ 'ਚ ਬਹੁਤ ਵੱਡੀ ਕਮੀ ਹੈ, ਕਿਉਂਕਿ ਐਂਡ ਤੇ ਕੰਮ ਆਪਦੇ ਹੀ ਆਉਣੇ ਨੇ। ਤੇ ਬਾਈ ਕੀ ਕਹਿਣਾ ਚਾਹੋਗੇ ਜਿਹੜੇ ਆਪਣੇ ਪੰਜਾਬੀ ਭਰਾ ਵੀਡੀਓ ਦੇਖ ਰਹੇ ਨੇਗੇ?
ਮੈਂ ਤਾਂ ਇਹ ਕਹਾਂਗਾ, ਪੰਜਾਬੀ ਇੱਕ ਵਾਰੀ ਆ ਕੇ ਪੂਰਾ ਖਾ ਕੇ ਦੇਖਣ ਤਾਂ ਉਹ ਬਾਰ-ਬਾਰ ਆਣਗੇ ਕਿ ਹਾਂ, ਸਵਾਦ ਕਰਕੇ।
ਠੀਕ ਹੈ।
ਕੁਆਲਿਟੀ ਕਰਕੇ।
ਮਤਲਬ ਕਿਸੇ ਤਰ੍ਹਾਂ ਦੀ ਤੁਸੀਂ ਕੁਆਲਿਟੀ ਕੰਨੀਓਂ ਕਸਰ ਨਹੀਂ ਛੱਡਦੇ ਹੈਗੇ?
ਤਾਂ ਸਗੋਂ ਪਾ ਲੈਂਦੇ ਕਿ ਹਾਂ, ਇੱਥੇ ਬਹਿ ਕੇ ਖਾਣਗੇ ਤਾਂ ਦੋ ਦਿਨ ਬਾਅਦ ਹੀ ਪਵਾ ਲੈਂਦੇ, ਕੋਈ ਗੱਲ ਨਹੀਂ।
ਠੀਕ ਹੈ ਬਾਈ। ਜਿਵੇਂ ਆਪਾਂ ਵੀਰ ਨੂੰ ਦੇਖ ਸਕਦੇ ਹਾਂ ਵੀ ਬਾਈ ਬਾਹਰ ਵੀ ਜਾ ਸਕਦਾ ਸੀ, ਕੈਨੇਡਾ ਵੀ ਜਾ ਸਕਦਾ ਸੀ, ਤੇ ਵੀਰ ਨੇ ਯਾਰ ਕੋਈ ਨੌਕਰੀ ਵੀ ਨਹੀਂ ਲੱਭੀ, ਕਿਉਂਕਿ ਵੀ ਬਾਈ ਮੈਸੇਜ ਦੇਣਾ ਚਾਹੁੰਦਾ, ਇੱਕ ਬਹੁਤ ਚੰਗਾ ਮੈਸੇਜ ਜਾਂਦਾਗਾ ਕਿ ਆਪਦਾ ਕੰਮ ਸ਼ੁਰੂ ਕਰੋ। ਆਪਾਂ ਪੰਜਾਬੀ ਆਂ ਜਿਹੜੇ ਸ਼ਰਮ ਨੇ ਮਾਰ ਲਏ, ਤੇ ਬਾਈ ਦਾ ਬਹੁਤ ਘੈਂਟ ਕੰਮ ਹੈ ਯਾਰ। ਤੇ ਬਾਈ ਫਿਰ ਤੁਸੀਂ ਨੌਕਰੀ ਨੂਕਰੀ ਵੱਲ ਟਰਾਈ ਕੀਤਾ ਨਹੀਂ ਕੋਈ?
ਨੌਕਰੀ ਅੱਜ ਕੱਲ੍ਹ ਮਿਲਦੀ ਕਿੱਥੇ ਸਰਕਾਰ ਦੀ ਨੌਕਰੀਆਂ।
ਅੱਛਾ, ਮਤਲਬ ਨੌਕਰੀਆਂ ਮਿਲ ਨਹੀਂ ਰਹੀਆਂ ਹੈਗੀਆਂ ਹਨਾ, ਕੰਪੀਟੀਸ਼ਨ ਬਹੁਤ ਜ਼ਿਆਦਾ ਹੈ।
ਕੰਪੀਟੀਸ਼ਨ ਬਹੁਤ ਜ਼ਿਆਦਾ।
ਠੀਕ ਹੈ, ਤੇ ਬਈ ਹੋਰ ਕੀ ਕਹਿਣਾ ਚਾਹੋਗੇ ਆਪਣੇ ਪੰਜਾਬੀ ਭਰਾਵਾਂ ਨੂੰ?
ਬਸ।
ਤੇ ਪੰਜਾਬੀਓ ਵੱਧ ਤੋਂ ਵੱਧ ਸਾਥ ਦਿਓ, ਐਵੇਂ ਨਾ ਕਰਿਆ ਕਰੋ ਯਾਰ ਵੀ ਇੱਕ ਪਾਸੇ ਦੇਖਦੇ ਆ ਪ੍ਰਵਾਸੀ ਮਜ਼ਦੂਰਾਂ ਦੀਆਂ ਦੁਕਾਨਾਂ ਜੋ ਲੱਗੀਆਂ ਹੋਈਆਂ ਨੇਗੀਆਂ ਹਨਾ, ਤੇ ਆਪਾਂ ਉਹਨਾਂ ਦਾ ਸਾਥ ਜ਼ਿਆਦਾ ਦਿੰਦੇ ਆ ਤੇ ਆਪਣਿਆਂ ਨੂੰ ਆਪਾਂ ਤਰਜੀਹ ਨਹੀਂ ਦਿੰਦੇ ਹੈਗੇ। ਤੇ ਇਸ ਤਰ੍ਹਾਂ ਨਾ ਕਰਿਆ ਕਰੋ, ਇਸ ਤਰ੍ਹਾਂ ਦਾ ਵਿਤਕਰਾ ਬੰਦ ਕਰੋ ਤੇ ਭਰਾ ਦਾ ਆਪਾਂ ਸਾਥ ਦਈਏ। ਤੇ 10 ਦਿਨ ਹੋਇਆ ਕੰਮ ਸ਼ੁਰੂ ਕਰੇ ਨੂੰ, ਵੱਧ ਤੋਂ ਵੱਧ ਬਾਈ ਦਾ ਸਾਥ ਦਈਏ। ਤਾਂ ਕਰ ਦਿਓ ਵੀਡੀਓ ਸ਼ੇਅਰ ਤੇ ਆਪਣੇ ਪੇਜ ਨੂੰ ਫੋਲੋ ਕਰ ਲਿਓ। ਧੰਨਵਾਦ ਜੀ।